ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ, ਬਾਜ ਇੱਕ ਇਹੋ ਜਿਹਾ ਜਾਨਵਰ ਹੈ ਜਿਹੜਾ ਕਿ ਲਗਭਗ ਬਹੁਤ ਸਾਰੇ ਜਾਨਵਰਾਂ 'ਤੇ ਭਾਰੂ ਪੈਂਦਾ। ਆਪਾਂ ਸਭ ਤੋਂ ਖਤਰਨਾਕ ਮੰਨਦੇ ਹਾਂ ਡੂਮਣਾਂ ਦੀਆਂ ਮੱਖੀਆਂ ਨੂੰ, ਅਤੇ ਤੁਸੀਂ ਐਂ ਦੇਖ ਲਓ ਵੀ ਬਾਜ ਇੱਕ ਐਡਾ ਖਤਰਨਾਕ ਜਾਨਵਰ ਹੈ ਜਾਂ ਸ਼ਿਕਾਰੀ ਪੰਛੀ ਕਹਿ ਸਕਦੇ ਹਾਂ। ਇਹ ਬਾਈ ਇਹਨਾਂ ਤੋਂ ਵੀ ਨਹੀਂ ਡਰਦਾ। ਆਹ ਦੇਖੋ, ਉੱਡਿਆ ਆਉਂਦਾ ਕਿਸ ਤਰ੍ਹਾਂ ਆਪਣੀ ਚੁੰਝ ਦੇ ਨਾਲ ਇਹ ਮੱਖੀਆਂ ਨੂੰ ਪਾਸੇ ਕਰਦਾ ਅਤੇ ਕਿਸ ਤਰ੍ਹਾਂ ਵਿੱਚੋਂ ਸ਼ਹਿਦ ਆ ਜਿਹੜਾ ਕੱਢ ਕੇ ਪੀਂਦਾ। ਤੁਸੀਂ ਐਂ ਦੇਖ ਲਓ ਵੀ ਲੱਖਾਂ ਦੀ ਗਿਣਤੀ 'ਚ ਮੱਖੀਆਂ ਹੋਣਗੀਆਂ। ਆਪਣੇ ਆਮ ਆਪਾਂ ਪਿੰਡਾਂ ਦੇ ਵਿੱਚ ਵੀ ਦੇਖਦੇ ਹਾਂ ਵੀ ਜਿਹੜਾ ਆਪਾਂ ਡੂਮਣਾ ਨੂੰ ਸਭ ਤੋਂ ਖਤਰਨਾਕ ਮੰਨਦੇ ਹਾਂ, ਪਰ ਇਹ ਮੱਖੀਆਂ ਤੋਂ ਵੀ ਨਹੀਂ ਡਰਦਾ, ਇਹਨਾਂ ਦਾ ਸ਼ਹਿਦ ਵੀ ਕੱਢ ਲੈਂਦਾ। ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਡੀ ਵੀਡੀਓ ਵੇਖਣ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।